ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਆਂਗੇ ਵੀ ਜਿਹੜੇ ਖੇਤਾਂ ਦੇ ਵਿੱਚ ਕਣਕ ਪਹਿਲਾ ਪਾਣੀ ਲੱਗਣ ਤੋਂ ਬਾਅਦ ਪੀਲੀ ਪੈ ਜਾਂਦੀ ਆ, ਵੀ ਉਹਦਾ ਹੁਣ ਕੀ ਹੱਲ ਕਰਿਆ ਜਾਵੇ, ਵੀ ਕਿਵੇਂ ਉਹ ਸੈੱਟ ਹੋਊਗੀ, ਕੀ ਉਹਦੇ ਪਰਹੇਜ਼ ਆ, ਕੀ ਉਹਦਾ ਇਲਾਜ ਆ, ਸਾਰਾ ਕੁਛ A to Z ਆਪਾਂ ਦੱਸਾਂਗੇ। ਵੀਡੀਓ ਗੌਰ ਨਾਲ ਸੁਣ ਲਿਓ ਤੇ ਵੀਡੀਓ ਪੂਰੀ ਵਧੀਆ ਬਾਈ, ਜਾਣਕਾਰੀ ਵਾਲੀਆਂ ਵੀਡੀਓ ਆਪਾਂ ਪਾਉਣੇ ਹੁੰਦੇ ਆਂਗੇ। ਫੇਸਬੁੱਕ ਤੇ YouTube channel ਆਪਣਾ ਫੋਲੋ ਕਰ ਲਿਓ। ਤੇ ਆਪ ਖੇਤੀ ਕਰਦੇ ਸੀਗੇ ਤੇ ਵੀਡੀਓ ਬਣਾਉਣੇ ਆਂਗੇ ਤੇ ਆਪਦੇ ਤਜਰਬੇ ਸਾਂਝੇ ਕਰਦੇ ਆ, ਕੁਛ ਸਿੱਖਦੇ ਆ, ਕੁਛ ਸਿਖਾਉਣੇ ਆਂਗੇ। ਤੇ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਯਾਰ। ਵੀਡੀਓ ਪੂਰੀ ਵਧੀਆ ਤੇ ਦੱਸਦੇ ਆ ਸਾਰਾ ਇਹ ਜਾਣਕਾਰੀ ਦੇ ਵਿੱਚ ਆ ਜਾਓ। ਬਾਈ ਯਾਰ, ਸਾਰਿਆਂ ਤੋਂ ਪਹਿਲਾਂ ਤਾਂ ਜਿਵੇਂ ਸਿਆਣੇ ਕਹਿੰਦੇ ਹੁੰਦੇ ਹੈਗੇ, ਇਲਾਜ ਨਾਲੋਂ ਪਰਹੇਜ਼ ਵੱਡਾ। ਬਾਈ ਜੇ ਕਣਕ ਪੀਲੀ ਪਾਉਣ ਤੋਂ ਬਚਾਉਣੀ ਆ ਹਨਾ, ਸਾਰਿਆਂ ਤੋਂ ਵੱਡਾ ਤਾਂ ਪਰਹੇਜ਼ ਹੈ ਇਹਦੇ ਵਿੱਚ। ਵੀ ਤੁਸੀਂ ਲਾ ਲਓ ਹਿਸਾਬ ਵੀ ਕਣਕ ਨੂੰ ਯਾਰ ਪਾਣੀ ਦਿਨ ਦੇ ਟਾਈਮ ਲਾ ਲਿਓ, ਕੋਲੇ ਖੜ੍ਹ ਕੇ ਲਾ ਲਿਓ, ਐਂ ਨਾ ਹੋਵੇ ਗੁਆਂਢੀਆਂ ਦੇ ਕੜਾਹੀ ਚੜ੍ਹੀ ਆ ਵੀ ਤੁਸੀਂ ਛੱਡੋਂ ਲਾਓ ਆਟੋ, ਉਹ ਦੋ ਜਾਣੇ ਤੁਹਾਨੂੰ ਉੱਥੋਂ ਪੰਪ ਮਾਰ ਦੇਣ ਵੀ ਛੱਡਿਆ, ਐਂ ਕੀ ਹੁੰਦਾ, ਘੰਟੇ 'ਚ ਕਿਆਰਾ ਲੱਗੂ, 2 ਘੰਟਿਆਂ 'ਚ ਲੱਗੂ, ਉਦੋਂ ਨੂੰ ਜਾ ਕੇ ਬਦਲਿਆ ਹੀ ਆ ਜਾ, ਇੱਥੇ ਬੈਠਾਂਗੇ ਗੱਲਾਂ ਕਰਾਂਗੇ। ਬਾਈ ਜੇ ਇਹੋ ਜਿਹੇ ਡਿੱਕੇ ਫੜਿੱਕੇ 'ਚ ਤੁਸੀਂ ਹੈਗੇ ਹੋ ਵੀ ਚੱਲ ਜਾਏ ਆਏ ਬਿਨਾਂ ਤਾਂ ਸਰਦਾ ਨਹੀਂ ਗਾ, ਵੀ ਮੋਟਰ ਹੀ ਖੜ੍ਹਾ ਲਓ ਯਾਰ, ਇੱਕ ਦਿਨ ਨਾਲ ਕਣਕ ਨੂੰ ਕੁਛ ਨਹੀਂ ਹੁੰਦਾ। ਤੇ ਜੇ ਇੱਕ 10 ਮਿੰਟ ਵੀ ਪਾਣੀ ਇੱਕ ਕਿਆਰੇ 'ਚ ਵੱਧ ਪੈ ਗਿਆ, ਤੁਹਾਡੀ 6 ਮਹੀਨੇ ਦੀ ਖੇਤੀ ਖਰਾਬ ਹੋ ਜੂਗੀ। ਇਲਾਜ ਨੂੰ ਤਾਂ ਹੈਗਾ ਸਭ ਤੋਂ ਵੱਡਾ ਤਾਂ ਬਾਈ ਪਰਹੇਜ਼, ਠੀਕ ਆ। ਤੇ ਦੂਜੇ ਨੰਬਰ 'ਤੇ ਜੇ ਤੁਹਾਡੀ ਪੀਲੀ ਪਏਗੀ ਕਣਕ, ਸਾਰਿਆਂ ਤੋਂ ਪਹਿਲਾਂ ਤਾਂ ਉਹ 'ਚ ਯਾਰ ਵੀ ਪਾਣੀ ਨਾ ਖੜ੍ਹਨ ਦਿਓ। ਚੱਲ ਜੇ ਵੱਧ ਵੀ ਪੈ ਗਿਆ ਪਾਣੀ ਹੱਥੋਂ, ਪਾਣੀ ਦੂਜੇ ਦੂਜੇ ਕਿਆਰੇ 'ਚ ਜਾਂ ਉੱਚੇ ਨੀਵੇਂ ਵਾਹਣ 'ਚ, ਜਿਵੇਂ ਵੀ ਤੁਹਾਡਾ ਕਿੱਧਰ ਵੀ ਕੋਈ ਹੱਲ ਹੁੰਦਾ ਕਰ ਲਓ। ਤੇ ਫਿਰ ਤੇ ਉਦੋਂ ਬਾਅਦ 'ਚ ਪਾਣੀ ਦਾ ਸੁੱਕ ਗਿਆ ਜਦੋਂ, ਪਾਣੀ ਸੁੱਕਣ ਤੋਂ ਬਾਅਦ ਹੀ ਬਈ ਸਾਰੇ ਪ੍ਰੋਸੈਸ ਚੱਲਦੇ ਆ ਇਹਦੇ ਵਿੱਚ। ਪਾਣੀ ਸੁੱਕਣ ਤੋਂ ਬਾਅਦ ਹੀ ਥੋੜ੍ਹਾ ਥੋੜ੍ਹਾ ਯੂਰੀਆ ਪਾਓ ਉਹਨੂੰ। ਵੀ ਯਾਰ ਗੱਲ ਸੁਣ ਲਓ, ਇੱਕ ਤਾਂ ਇਹ ਹੈ ਸੂਟੀ, ਆਹ ਦੇਖੋ ਹੁਣ ਇਹ ਸੂਟੀ ਆ। ਹੁਣ ਵਿੱਚ ਬਹੁਤ ਸਾਰੇ ਯੂਟਿਊਬਰ ਵੀਡੀਓਆਂ ਪਾਈ ਜਾਂਦੇ ਹੈਗੇ ਵੀ ਜੇ ਪੀਲੀ ਪੈ ਗਈ ਜੀ, ਕਿੱਲੋ ਯੂਰੀਆ ਪਾ ਲਓ, ਕਿੱਲੋ DAP ਪਾ ਲਓ, ਜਿੰਕ ਪਾ ਲਓ, ਮੈਗਜ਼ੀਨ ਪਾ ਲਓ, ਛਿੜਕ ਦੋ ਦਿਨਾਂ 'ਚ ਕਾਲੀ ਹੋ ਜੂ। ਬਈ ਇਹੋ ਜਿਹਾ ਕੁਛ ਨਹੀਂ। ਹੁਣ ਸਿੱਧਾ ਯਾਰ ਮੈਂ ਤੁਹਾਨੂੰ ਉਦਾਹਰਨ ਹੀ ਦਿੰਦਾ ਗਾ ਵੀ ਆਪਣਾ 2 ਮਹੀਨੇ ਦਾ ਜਾਂ ਸਾਲ ਦਾ ਜਵਾਕ ਆ, ਜੇ ਉਹਨੂੰ ਆਪਾਂ ਖੁਰਾਕ ਇੱਕ ਮੱਲ ਵਾਲੀ ਦੇ ਦਿਆਂਗੇ, ਉਹ ਤੁਹਾਡੇ ਹਿਸਾਬ ਨਾਲ ਮੱਲ ਬਣ ਜੂ? ਨਹੀਂ ਨਾ ਬਣਨਾ, ਹੋਰ ਬਿਮਾਰ ਹੋਊਗਾ। ਬਈ ਜੇ ਤੁਹਾਡੀ ਕਣਕ ਪੀਲੀ ਪਏਗੀ, ਐਂ ਨਾ ਹੋਵੇ ਅੰਨੇ ਦੇ ਸੇ ਵੀ ਹੁਣ ਇਹਨੂੰ ਕਾਲੀ ਕਰ ਦਈਏ, ਦੇ ਤੇਰੇ ਦੀ ਲਾਏ ਤੇਰੇ ਦੀ, ਕਦੇ ਇਹ 'ਚ ਯੂਰੀਆ, ਕਦੇ ਇਹ 'ਚ ਜਿੰਕ ਤੇ ਮੈਗਜ਼ੀਨ ਨੂੰ ਛਿੜਕ ਦਿਓ ਯਾਰ, ਉਹਦੇ ਵਿੱਚ ਥੋੜ੍ਹਾ ਘਣਾ ਨੈਨੋ ਯੂਰੀਆ ਪਾ ਲਓ। ਜੇ ਸਟੈਡੀ ਵਾਲਿਆਂ ਨੇ ਤੁਹਾਨੂੰ ਚੁਕਾਇਆ ਹੈਗਾ ਧੱਕੇ ਨਾਲ, ਤੁਹਾਡੇ ਗਲ ਪਿਆ ਢੋਲ ਹੈਗਾ ਜੇ ਵਜਾਉਣਾ ਹੀ ਆ ਉਹ, ਤੇ ਮੈਗਜ਼ੀਨ ਛਿੜਕ ਲਓ, ਥੋੜ੍ਹਾ ਜਿੰਕ ਪਾ ਲਓ 100 ਕੁ ਗ੍ਰਾਮ ਕਿੱਲੇ ਦਾ। ਜੇ ਤਾਂ ਤੁਹਾਡਾ ਯੂਰੀਆ ਜਿੰਕ ਉਹਦੇ ਵਿੱਚ ਪਿਆ ਹੋਇਆ ਹੈਗਾ, ਚੌਲਾਂ 'ਚ ਪਿਆ ਹੋਇਆ ਤਾਂ ਜਿੰਕ ਦੀ ਕੋਈ ਖਾਸ ਜ਼ਰੂਰਤ ਨਹੀਂ ਹੁੰਦੀ ਕਣਕ ਨੂੰ। ਤੇ ਬਈ ਜੇ ਪਾਣੀ ਖੜਾ ਵਿੱਚ ਹਨਾ, ਵੀ ਤੁਹਾਡਾ ਪਾਣੀ ਖੜਾ ਤੁਹਾਨੂੰ ਐਂ ਲੱਗਦਾ ਪੀਲੀ ਪਊ ਕਣਕ, ਤਾਂ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਸਲਫਰ ਪਾ ਲਓ ਥੋੜਾ ਘਣਾ 10 ਕਿਲੋ ਕਿੱਲੇ ਦਾ, ਵੀ ਖੜੇ ਪਾਣੀ ਵਿੱਚ ਥੋੜੇ ਯੂਰੀਆ ਚ ਰਲਾ ਕੇ ਸਲਫਰ ਸਿੱਟ ਦਿਓ। ਤੇ ਜੇ ਤੁਹਾਡੇ ਵਾਹਣ 'ਚ ਪਾਣੀ ਖੜਨ ਦੀ ਦਿੱਕਤ ਆ ਗਈ, ਤੇ ਇੱਕ ਤਾਂ ਇਹ ਹੱਲ ਹੋ ਸਕਦਾ ਵੀ ਸਲਫਰ ਪਾ ਕੇ ਪਾਣੀ ਪੀ ਗਈ ਧਰਤੀ ਕਣਕ, ਜਦੋਂ ਪਾਣੀ ਪੀ ਗਈ ਧਰਤੀ ਥੱਲੋਂ ਕਣਕ ਨੇ ਆਟੋਮੈਟਿਕ ਹੀ DAP ਨੇ ਜਾਨ ਲਾਉਣੀ ਆ, ਕਣਕ ਕਾਲੀ ਹੋ ਜੂ, ਠੀਕ ਆ। ਮੈਗਨੀਜ਼ ਦੀ ਸਪਰੇਅ ਕਰ ਲਓ, ਮੈਗਜ਼ੀਨ ਦੀ ਸਪਰੇਅ ਕਰ ਲਓ, ਉਹਦੇ ਨਾਲ ਵੀ ਕਣਕ ਨੂੰ ਬਹੁਤ ਫਰਕ ਫਾਇਦਾ ਮਿਲਦਾ ਹੈਗਾ। ਤੇ ਸਭ ਤੋਂ ਵੱਡਾ ਪਰਹੇਜ਼ ਇਹਦਾ ਵੀ ਯਾਰ ਪਾਣੀ ਕੋਲੇ ਖੜ੍ਹ ਕੇ ਲਾ ਲਓ, ਦਿਨ ਵੇਲੇ ਲਾ ਲਓ, ਕਦੇ ਵੀ ਵਾਸਤੇ ਵੀ ਰਾਤ ਵੇਲੇ ਪਾਣੀ ਨਾ ਛੱਡੋ ਕਣਕ 'ਚ। ਚੱਲ ਜੇ ਲਾਸਟ ਪਾਣੀ ਹੁੰਦਾ ਯਾਰ ਉਦੋਂ ਕੋਈ ਚੱਕਰ ਨਹੀਂ, ਵੱਧ ਪੈ ਜੂ ਘੱਟ ਪੈ ਜੂ, ਪਹਿਲੇ ਦੋ ਪਾਣੀ ਤਾਂ ਯਾਰ ਜਮੀ ਕੋਲੇ ਖੜ੍ਹ ਕੇ ਲਾਓ, ਵੀ ਐਂ ਲਾ ਲਓ ਵੀ ਉੱਤੇ ਖੜ੍ਹ ਕੇ ਠੀਕਰੀ ਪਹਿਰਾ ਦੇ ਕੇ ਹੀ ਲਾਉਣਾ ਪਾਣੀ ਆਪਾਂ, ਐਂ ਸੋਚ ਲਓ ਵੀ ਜੇ ਆਪਾਂ ਨੂੰ ਕੰਮ ਆ ਤਾਂ ਮੋਟਰ ਹੀ ਖੜ੍ਹਾ ਦਿਓ, ਐਂ ਨਾ ਲਾਲਚ ਕਰੋ ਵੀ ਚੱਲ ਆਉਂਦਿਆਂ ਨੂੰ ਕਿਆਰਾ ਭਰ ਜੂ ਆਪਾਂ ਬੰਦ ਕਰ ਦਿਆਂਗੇ, ਆਹ ਲਾਲਚ ਤਾਂ ਜਮੀ ਨਾ ਕਰਿਓ। ਤੇ ਫਿਰ ਬਾਕੀ ਜੇ ਤੁਹਾਡੇ ਵਾਹਣ ਪਾਣੀ ਪੀਂਦੇ ਫਿਰ ਤਾਂ ਕੋਈ ਚੱਕਰ ਹੀ ਨਹੀਂ ਯਾਰ, ਉੱਥੇ ਤਾਂ ਕਣਕ ਪੀਲੀ ਪੈਂਦੀ ਕੋਈ ਨਹੀਂ। ਜਿੱਥੇ ਪਾਣੀ ਖੜ੍ਹਦੇ ਆ ਜਿਹੜੇ ਵਾਹਣਾਂ 'ਚ ਉਹਨਾਂ ਦਾ ਚੱਕਰ ਪੈਂਦਾ, ਉੱਥੇ ਪਹਿਲਾਂ ਸਲਫਰ ਬੀਜ ਦਿਓ ਕਣਕ ਨਾਲ। ਪਹਿਲਾਂ ਵੀ ਮੈਂ ਵੀਡੀਓ ਪਾਈ ਹੈਗੀ, 10 ਕਿਲੋ ਕਿੱਲੇ ਦਾ ਸਲਫਰ ਜ਼ਰੂਰ ਬੀਜੋ, ਉਹਦੇ ਨਾਲ ਪਾਣੀ ਖੜ੍ਹਨ ਦੀ ਦਿੱਕਤ ਚੱਕੀ ਜਾਂਦੀ ਆ। ਤੇ ਜੇ ਪਾਣੀ ਜ਼ਿਆਦਾ ਖੜ੍ਹਦੇ ਆ, ਝੋਨਾ ਝਾਨਾ ਲੱਗਦੇ ਨੂੰ ਚਿਰ ਹੋ ਗਿਆ, ਡਾਕਰ ਵਾਹਣ ਹੋ ਗਏ, ਤੇ ਪਾਣੀ ਥੋੜ੍ਹਾ ਜਿਹਾ ਜਿਵੇਂ ਹੁਣ 30-35 ਦਿਨਾਂ ਤੋਂ ਸਟਾਰਟ ਕਰ ਲਓ, ਜਿੰਨਾ ਪਾਣੀ ਲੰਮਾ ਸਟਾਰਟ ਕਰੋਗੇ ਉਨਾ ਫਾਇਦੇਮੰਦ ਰਹੂ ਕਣਕ ਦੀ ਖਾਤਰ। ਤੇ ਫਿਰ ਇਹ 'ਤੇ ਮੈਗਜ਼ੀਨ ਦੀ ਸਪਰੇਅ ਕਰ ਲਓ ਤੇ ਯੂਰੀਆ ਵਿੱਚ ਥੋੜ੍ਹਾ ਜਿਹਾ ਪਾ ਲਓ, ਜੇ ਪਾਉਣਾ ਨਹੀਂ ਕੋਈ ਖਾਸ ਜ਼ਰੂਰਤ ਨਹੀਂ ਹੈਗੀ, ਨਾ DAP ਪਾਓ, ਕੁਛ ਵੀ ਨਾ ਪਾਓ ਯਾਰ। ਜਦੋਂ ਇਹ ਛੋਟੀ ਆ ਇਹਨੇ ਆਪਦੇ ਹਿਸਾਬ ਨਾਲ ਹੀ ਖੁਰਾਕ ਲੈਣੀ ਆ, ਠੀਕ ਆ, ਇਹਦੇ ਉੱਤੇ ਕੋਈ ਬਾਹਲਾ ਧੱਕਾ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਗੀ। ਤੇ ਹੁਣ ਜਦੋਂ ਜੋ ਹੈ ਇਹ ਛੋਟੀ ਯਾਰ, ਫਿਰ ਇਹਦੇ ਨਾਲ ਹੁਣ ਆਪਾਂ ਤੁਸੀਂ ਲਾ ਲਓ ਵੀ ਹੁਣ ਇੱਕ ਜਵਾਕ ਨੂੰ ਆਪਾਂ ਕਿੰਨੀ ਕੁ ਖੁਰਾਕ ਦੇ ਦਿਆਂਗੇ ਹੈ ਨਾ, ਵੀ ਜੇ ਹੁਣ ਉਹਨੂੰ ਜਵਾਕ ਨੂੰ ਖੁਰਾਕ ਜ਼ਿਆਦਾ ਦੇਵਾਂਗੇ ਉਹਨੂੰ ਨੁਕਸਾਨ ਹੀ ਕਰੂ, ਫਾਇਦਾ ਤਾਂ ਉਹਨੇ ਕੀ ਕਰਨਾ। ਤੇ ਬਈ ਇਹਨੂੰ ਤੇ ਸਪਰੇਅ ਹਾਂ ਤੁਸੀਂ ਕਰ ਸਕਦੇ ਹੋ ਜੇ ਪੀਲੀ ਪਏਗੀ ਮੈਗਜ਼ੀਨ ਦੀ ਜਾਂ ਹੋਰ ਦੀ। ਤੇ ਊਂ ਤਾਂ ਬਾਹਲਾ ਕੁਛ ਆਈ ਜਾਂਦਾ ਮਾਰਕੀਟ 'ਚ ਵੀ ਜੇ ਪਾਣੀ ਖੜ੍ਹਨ ਦੀ ਦਿੱਕਤ ਆਉਂਦੀ ਆ ਤੇ ਪਾਣੀ ਕੋਲੇ ਖੜ੍ਹ ਕੇ ਲਾਓ, ਪਤਲਾ ਲਾਓ ਤੇ ਸਪਰੇਹਾਂ ਇਹਦੇ ਉੱਤੇ ਮੈਗਜ਼ੀਨ ਛਿੜਕ ਲਿਓ ਜੇ ਪੀਲੀ ਪੈਂਦੀ ਆ। ਯੂਰੀਏ 10 ਕਿਲੋ ਸਲਫਰ ਜੇ ਸੋਥੋਂ ਨਾਲ ਨਹੀਂ ਬੀਜਿਆ ਤਾਂ 10 ਕਿਲੋ ਯਾਰ ਯੂਰੀਏ ਚ ਰਲਾ ਕੇ ਸਿੱਟ ਲਓ, ਵਧੀਆ ਰਿਜ਼ਲਟ ਮਿਲੂਗਾ, ਪਾਣੀ ਛੇਤੀ ਪੀਊ ਵਾਹਣ ਤੇ ਕਣਕ ਨੂੰ ਵੀ ਵਧੀਆ ਝਾੜ ਵਧੂਗਾ ਉਹਦੇ ਨਾਲ। ਤੇ ਬਈ ਇਹ ਇੰਨੇ ਕੁ ਆਪਣੇ ਗੱਲਾਂ ਸੀ ਤੁਹਾਨੂੰ ਦੱਸਣੀਆਂ ਸੀ ਜਿਹੜੀਆਂ, ਤੇ ਇਹ 'ਤੇ ਗੌਰ ਕਰ ਲਿਓ ਤੇ ਆਪਣਾ YouTube ਤੇ Facebook channel follow ਕਰ ਲਿਓ। ਧੰਨਵਾਦ ਜੀ।